ਕੈਨੇਡਾ ਦੇ ਹਸਪਤਾਲ ਵਿੱਚ ਇਲਾਜ ਨਾ ਮਿਲਣ ਕਰਕੇ ਜਾਨ ਗਵਾਉਣ ਵਾਲੇ ਪ੍ਰਸ਼ਾਂਤ ਸ਼੍ਰੀ ਕੁਮਾਰ ਦੀਆਂ ਅੰਤਮ ਰਸਮਾਂ ਦੌਰਾਨ ਵੱਡੀ ਗਿਣਤੀ ਵਿੱਚ ਲੋਕ ਪੁੱਜੇ ਅਤੇ ਸਫੈਦ ਲਿਬਾਸ ਵਿੱਚ ਮੌਜੂਦ ਪ੍ਰਸ਼ਾਂਤ ਦੀ ਪਤਨੀ ਨਿਹਾਰਿਕਾ ਦਾ ਦਰਦ ਤੇ ਗੁੱਸਾ ਸਾਫ਼ ਝਲਕ ਰਿਹਾ ਸੀ। ਇੱਕ ਫਿਊਨਰਲ ਹੋਮ ਵਿੱਚ ਹੋਏ ਇਕੱਠ ਨੂੰ ਸੰਬੋਧਨ ਕਰਦਿਆਂ ਨਿਹਾਰਿਕਾ ਨੇ ਕਿਹਾ ਕਿ ਉਹ ਆਪਣਾ ਦੁੱਖ ਜ਼ਾਹਰ ਨਹੀਂ ਕਰ ਸਕਦੀ। ਨਿਹਾਰਿਕਾ ਨੇ ਆਖਿਆ ਕਿ ਜੇ ਉਹ ਸਰੀਰ ਹੈ ਤਾਂ ਪ੍ਰਸ਼ਾਂਤ ਇਸ ਦੀ ਰੂਹ ਸੀ। ਆਪਣੀ ਰੂਹ ਨਾਲ ਮੁੜ ਮਿਲਾਪ ਹੋਣ ਤੱਕ ਯਾਦਾਂ ਦੇ ਸਹਾਰੇ ਹੀ ਜ਼ਿੰਦਗੀ ਲੰਘਾਉਣੀ ਹੋਵੇਗੀ। ਪ੍ਰਸ਼ਾਂਤ ਨੇ ਅਜਿਹਾ ਵਾਅਦਾ ਕਦੇ ਨਹੀਂ ਸੀ ਕੀਤਾ। ਦੱਸ ਦਈਏ ਕਿ ਉੱਨੀ ਸੌ ਇਕਿਆਸੀ ਵਿੱਚ ਨਵੀਂ ਦਿੱਲੀ ਵਿਖੇ ਜੰਮੇ ਪ੍ਰਸ਼ਾਂਤ ਸ਼੍ਰੀ ਕੁਮਾਰ ਨੇ ਦਿੱਲੀ ਯੂਨੀਵਰਸਿਟੀ ਤੋਂ ਕਾਮਰਸ ਦੀ ਡਿਗਰੀ ਹਾਸਲ ਕੀਤੀ ਅਤੇ ਕੈਨੇਡਾ ਪੁੱਜਣ ਤੋਂ ਪਹਿਲਾਂ I T sector ਵਿੱਚ ਕਈ ਸਰਟੀਫਿਕੇਟ ਕੋਰਸ ਵੀ ਕੀਤੇ। ਕੈਨੇਡਾ ਵਿੱਚ ਪ੍ਰਸ਼ਾਂਤ ਪ੍ਰੋਫੈਸ਼ਨਲ ਅਕਾਊਂਟੈਂਟ ਬਣ ਗਿਆ ਅਤੇ ਦੋ ਹਜ਼ਾਰ ਪੰਦਰਾਂ ਵਿੱਚ ਆਪਣਾ ਕਾਰੋਬਾਰ ਆਰੰਭ ਦਿੱਤਾ। ਨਿਹਾਰਿਕਾ ਸਣੇ ਸ਼ਰਧਾਂਜਲੀ ਸਮਾਗਮ ਵਿੱਚ ਪੁੱਜੇ ਹਰ ਸ਼ਖਸ ਨੇ ਕਿਹਾ ਕਿ ਪ੍ਰਸ਼ਾਂਤ ਨੂੰ ਕੈਨੇਡੀਅਨ ਸਿਟੀਜ਼ਨ ਹੋਣ ਤੇ ਮਾਣ ਸੀ ਅਤੇ ਉਹ ਕੈਨੇਡਾ ਦੀਆਂ ਸ਼ਾਨਦਾਰ ਸਿਹਤ ਸੇਵਾਵਾਂ, ਵੰਨ ਸੁਵੰਨੇ ਸੱਭਿਆਚਾਰ ਅਤੇ ਖੁਸ਼ਨੁਮਾ ਮਾਹੌਲ ਦਾ ਹਿੱਸਾ ਬਣਨ ਖਾਤਰ ਹੀ ਭਾਰਤ ਤੋਂ ਇੱਥੇ ਪੁੱਜਾ। ਪ੍ਰਸ਼ਾਂਤ ਦੀ ਚੌਦਾਂ ਸਾਲਾ ਬੇਟੀ, ਜੋ ਤਿੰਨ ਬੱਚਿਆਂ ਵਿੱਚੋਂ ਸਭ ਤੋਂ ਵੱਡੀ ਹੈ, ਨੇ ਆਪਣੇ ਪਿਤਾ ਵੱਲੋਂ ਸਿਖਾਏ ਜ਼ਿੰਦਗੀ ਦੇ ਸਬਕ ਬਾਰੇ ਲੋਕਾਂ ਨੂੰ ਜਾਣੂ ਕਰਵਾਇਆ। ਬੇਟੀ ਨੇ ਕਿਹਾ, ਸ਼ਹਿਰ ਦੇ ਲੋਕ ਸਿਰਫ ਉਸ ਦੇ ਪਿਤਾ ਦਾ ਨਾਂ ਜਾਣਦੇ ਨੇ, ਪਰ ਉਹ ਉਸ ਦੇ ਦਿਲ ਦੇ ਹਰ ਕੋਨੇ ਵਿੱਚ ਵਸਦੇ ਨੇ। ਹਰ ਪ੍ਰਾਪਤੀ, ਅੱਗੇ ਵਧਾਇਆ ਹਰ ਕਦਮ ਅਤੇ ਜ਼ਿੰਦਗੀ ਨੂੰ ਅਸਰਅੰਦਾਜ਼ ਕਰਨ ਵਾਲਾ ਹਰ ਪਲ ਉਹਨਾਂ ਨਾਲ ਸੰਬੰਧਿਤ ਹੈ, ਜੋ ਆਪਣੀ ਜ਼ਿੰਦਗੀ ਦੌਰਾਨ ਬਹੁਤ ਕੁਝ ਸਿਖਾ ਗਏ। ਪ੍ਰਸ਼ਾਂਤ ਦੇ ਦਸ ਸਾਲਾ ਬੇਟੇ ਨੇ ਕਿਹਾ ਕਿ ਤਿੰਨ ਚੀਜ਼ਾਂ ਉਸ ਨੂੰ ਹਮੇਸ਼ਾ ਯਾਦ ਰਹਿਣਗੀਆਂ, ਜੋ ਉਸਨੇ ਆਪਣੇ ਪਿਤਾ ਨਾਲ ਸਾਂਝੀਆਂ ਕੀਤੀਆਂ: ਰਾਤ ਦੇ ਖਾਣੇ ਤੋਂ ਬਾਅਦ ਵੀਡੀਓ ਗੇਮ ਖੇਡਣੀ, ਉਹਨਾਂ ਦਾ ਹਾਸਾ ਠੱਠਾ ਅਤੇ ਸ਼ਾਨਦਾਰ ਕਾਰੋਬਾਰ ਸਥਾਪਿਤ ਕਰਨ ਦਾ ਹੁਨਰ। ਦੂਜੇ ਪਾਸੇ ਪਰਿਵਾਰ ਦੇ ਨਜ਼ਦੀਕੀ ਦੋਸਤ ਨਦੀਮ ਚੌਧਰੀ ਨੇ ਪ੍ਰਸ਼ਾਂਤ ਨੂੰ ਇੱਕ ਸੁਲਝਿਆ ਹੋਇਆ ਇਨਸਾਨ ਕਰਾਰ ਦਿੱਤਾ, ਜੋ ਕੰਮ ਅਤੇ ਸਮਾਜਿਕ ਮੇਲ ਮਿਲਾਪ ਦੋਹਾਂ ਤੋਂ ਬਗੈਰ ਨਹੀਂ ਸੀ ਰਹਿ ਸਕਦਾ। ਨਿਹਾਰਿਕਾ ਅਤੇ ਹੋਰਨਾਂ ਪ੍ਰਮੁੱਖ ਸ਼ਖਸੀਅਤਾਂ ਨੇ ਐਲਬਰਟਾ ਦੇ ਸਿਹਤ ਮਹਿਕਮੇ ਨੂੰ ਜਵਾਬਦੇਹੀ ਤੈਅ ਕਰਨ ਦਾ ਸੱਦਾ ਦਿੱਤਾ, ਕਿਉਂਕਿ ਪ੍ਰਸ਼ਾਂਤ ਦੀ ਜਾਨ ਹੈਲਥ ਕੇਅਰ ਸਿਸਟਮ ਦੀ ਅਸਫਲਤਾ ਕਰਕੇ ਗਈ। ਸੂਬੇ ਵਿੱਚ ਐਮਰਜੈਂਸੀ ਰੂਮਜ਼ ਅਤੇ ਕ੍ਰਿਟੀਕਲ ਕੇਅਰ ਦੀ ਨਿਗਰਾਨੀ ਕਰਨ ਵਾਲੀ ਇਕਾਈ ਐਕਿਊਟ ਕੇਅਰ ਐਲਬਰਟਾ ਵੱਲੋਂ ਪ੍ਰਸ਼ਾਂਤ ਸ਼੍ਰੀ ਕੁਮਾਰ ਦੀ ਮੌਤ ਦੇ ਮਾਮਲੇ ਦੀ ਸਮੀਖਿਆ ਕੀਤੀ ਜਾ ਰਹੀ ਹੈ। ਪੀੜਤ ਪਰਿਵਾਰ ਵੱਲੋਂ ਐਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਅਤੇ ਹਸਪਤਾਲ ਸੇਵਾਵਾਂ ਬਾਰੇ ਮੰਤਰੀ ਮੈਟ ਜੋਨਸ ਨੂੰ ਸੱਦਾ ਦਿੱਤਾ ਗਿਆ ਸੀ ਕਿ ਉਹ ਪ੍ਰਸ਼ਾਂਤ ਦੀਆਂ ਅੰਤਮ ਰਸਮਾਂ ਵਿੱਚ ਸ਼ਾਮਲ ਹੋਣ, ਤਾਂ ਕਿ ਅਣਗਹਿਲੀ ਕਾਰਨ ਹੋਈ ਮੌਤ ਦਾ ਅਸਰ ਆਪਣੀਆਂ ਅੱਖਾਂ ਨਾਲ ਦੇਖ ਸਕਣ। ਡੈਨੀਅਲ ਸਮਿਥ ਦੇ ਦਫ਼ਤਰ ਨੇ ਪਰਿਵਾਰ ਨਾਲ ਦੁੱਖ ਸਾਂਝਾ ਕਰਦਿਆਂ ਸ਼ਰਧਾਂਜਲੀ ਸਮਾਗਮ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਹੀ ਨਾਂਹ ਕਰ ਦਿੱਤੀ ਸੀ। Bureau report, Hamdard T V.